ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਅੱਜ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਆ, ਬਹੁਤ ਹੀ ਵਧੀਆ ਜਾਣਕਾਰੀ ਆ। ਜਨਵਰੀ ਮਹੀਨੇ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚੋਂ ਵਾਧੂ ਆਮਦਨੀ ਕਿਵੇਂ ਕਰ ਸਕਦੇ ਹਾਂ, ਇਹਦੇ ਉੱਤੇ ਆਪਾਂ ਗੱਲ ਕਰਾਂਗੇ। ਤੇ ਇਹ ਆਪਾਂ ਘਰ ਦੇ ਆਂਗਣ 'ਚ ਵੀ ਕਰ ਸਕਦੇ ਹਾਂ ਤੇ ਬਾਹਰ ਜਗ੍ਹਾ 'ਚ ਵੀ ਕਰ ਸਕਦੇ ਹਾਂ। ਦੋਨੇ ਥਾਵਾਂ 'ਤੇ ਆਪਾਂ ਇਸ ਕੰਮ ਨੂੰ ਕਰ ਸਕਦੇ ਹਾਂ ਤੇ ਜਿਹੜਾ ਵਧੀਆ ਮੁਨਾਫਾ ਆਪਾਂ ਲੈ ਸਕਦੇ ਹਾਂ ਜੀ। ਇਹ ਵਿਸ਼ਾ ਹੈਗਾ ਜੀ, ਅੱਜ ਕੱਲ੍ਹ ਜਿਹੜੀ ਜਨਵਰੀ ਮਹੀਨੇ ਦੇ ਵਿੱਚ ਤੁਸੀਂ ਕੱਦੂ ਹੋ ਗਿਆ, ਤੋਰੀ ਹੋ ਗਈ, ਖੀਰਾ ਹੋ ਗਿਆ, ਬੈਂਗਣ ਹੋ ਗਿਆ, ਖਰਬੂਜਾ ਹੋ ਗਿਆ ਤੇ ਤਰਬੂਜ ਹੋ ਗਿਆ, ਇਹਦੀ ਪਨੀਰੀ ਆਪਾਂ ਤਿਆਰ ਕਰ ਸਕਦੇ ਹਾਂ ਜੀ। ਤੇ ਸਿਰਫ ਇਹਦਾ ਇੱਕੋ ਹੀ ਕੰਮ ਆ, ਜਿਹੜਾ ਆਪਾਂ ਨੂੰ ਇਸ ਟਾਈਮ ਠੰਡ ਹੁੰਦੀ ਆ ਤੇ ਠੰਡ ਤੋਂ ਆਪਾਂ ਇਹਨੂੰ ਬਚਾਉਣਾ। ਤੇ ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਤੇ ਕਿਵੇਂ ਬੀਜਣੀ ਚਾਹੀਦੀ ਹੈ, ਉਹਦੇ ਵਾਸਤੇ ਆਪਾਂ ਗੱਲ ਕਰਾਂਗੇ। ਤੇ ਕਿੰਨੇ ਚਿਰ 'ਚ ਇਹ ਤਿਆਰ ਹੁੰਦੀ ਹੈ, ਇਹਦੀ ਵੀ ਗੱਲ ਕਰਾਂਗੇ ਜੀ ਆਪਾਂ। ਤੇ ਇਹਦਾ ਬੀਜਣ ਦਾ ਤਰੀਕਾ ਕੀ ਆ, ਉਹਦੇ ਵਾਸਤੇ ਆਪਾਂ ਗੱਲ ਕਰਦੇ ਹਾਂ। ਆਜੋ ਜੀ। ਸਭ ਤੋਂ ਪਹਿਲਾਂ ਆਪਾਂ ਥਾਂ ਚੁਣਨਾ ਗਾ ਵੀ ਕਿਹੜੀ ਜਗ੍ਹਾ ਆਪਾਂ ਨੂੰ ਪਰਫੈਕਟ ਆ। ਜਗ੍ਹਾ ਦੇ ਉੱਤੇ ਥੋੜ੍ਹੀ ਜਿਹੀ ਧੁੱਪ ਪੈਂਦੀ ਹੋਵੇ ਤੇ ਹਵਾ ਤੋਂ ਬਚੀ ਹੋਈ ਹੋਵੇ ਜਗ੍ਹਾ, ਜਿਹੜੀ ਉਹ 'ਤੇ ਬਾਹਲੀ ਠੰਡੀ ਹਵਾ ਨਾ ਲੱਗਦੀ ਹੋਵੇ। ਇਹ ਘਰ ਦੇ ਕਿਸੇ ਉਸ ਜਗ੍ਹਾ 'ਤੇ ਜਿਹੜੀ ਵਿਹਲੀ ਜਗ੍ਹਾ ਪਈ ਆ, ਉੱਥੇ ਵੀ ਕਰ ਸਕਦੇ ਹਾਂ ਤੇ ਬਾਹਰ ਖੇਤ ਦੇ ਵਿੱਚ ਵੀ ਤੁਸੀਂ ਇਹਨੂੰ ਪਲ ਪਲਾਟ ਬਣਾ ਕੇ ਤੁਸੀਂ ਵੇਚ ਸਕ ਬੀਜ ਸਕਦੇ ਹੋ। ਸਭ ਤੋਂ ਪਹਿਲਾਂ ਜੀ ਤੁਸੀਂ ਮਿੱਟੀ ਦਾ ਹਿੱਸਾ ਲੈਣਾ ਕੁਛ ਥੋੜ੍ਹਾ ਜਿਹਾ, ਇੱਕ ਭਾਗ ਮਿੱਟੀ ਦਾ ਲੈ ਲਓ, ਬਰੀਕ ਮਿੱਟੀ ਦਾ। ਤੇ ਫਿਰ ਜਿਹੜੀ ਗੋਬਰ ਦੀ ਖਾਦ ਆ ਉਹ ਪੱਕੀ ਹੋਈ ਲੈਣੀ ਆ, ਤਾਜ਼ਾ ਗੋਬਰ ਨਹੀਂ ਲੈਣਾ ਗਾ ਆਪਾਂ ਇਹਦੇ ਵਿੱਚ। ਤੇ ਤੀਜਾ ਜਿਹੜਾ ਰੇਤਾ ਲੈਣਾ ਜਾਂ ਕੋਕੋ ਪਿਟ ਜਿਹੜਾ ਨਾਰੀਅਲ ਦਾ ਬਰਾਦਾ ਜਾਂ ਉਹਦਾ ਉਹ ਲੈ ਲਓ ਜੀ। ਇਹ ਚੀਜ਼ਾਂ ਨੂੰ ਜਿਹੜਾ ਆਪਾਂ ਲੈ ਲੈਣਾ ਗਾ, ਤਾਂ ਇਹਨਾਂ ਨੂੰ ਮਿਕਸ ਕਰ ਲੈਣਾ ਗਾ। ਇਹਦੇ ਵਿੱਚ ਟਰਾਈ ਟਰਾਈਕੋਡਰਾਮਾ ਟਰਾਈਕੋਡਰਾਮਾ ਪੰਜ ਗ੍ਰਾਮ ਤੇ ਨੀਮ ਦੀ ਖਲ ਪਾਊਡਰ ਜਿਹੜਾ ਦਸ ਗ੍ਰਾਮ ਇਹ ਪਾ ਦੇਣਾ ਚਾਹੀਦਾ। ਇਹਦੇ ਨਾਲ ਜਿਹੜਾ ਬੀਜ ਨੂੰ ਛੇਤੀ ਰੋਗ ਨਹੀਂ ਲੱਗਦਾ ਜੀ, ਤੇ ਇਹ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ। ਇਹ ਸੀਗਾ ਜੀ ਇਹਦਾ ਮਿੱਟੀ ਦਾ ਜਿਹੜਾ ਆਪਾਂ ਕਰਨਾ ਗਾ, ਇਹਦੇ ਵਾਸਤੇ ਆਪਾਂ ਉਹ ਕਰਨਾ। ਤੇ ਫਿਰ ਆਪਾਂ ਇਹਦਾ ਜਿਹੜਾ ਬੀਜਣ ਦੇ ਵਾਸਤੇ ਆਪਾਂ ਨੂੰ ਕੀ ਤਰੀਕਾ ਗਾ, ਉਹਦੇ ਵਾਸਤੇ ਆਪਾਂ ਪੋਲੀਥੀਨ ਦੇ ਲਿਫਾਫੇ ਲੈ ਸਕਦੇ ਹਾਂ, ਛੋਟੇ ਗਮਲੇ ਲੈ ਸਕਦੇ ਹਾਂ ਜਾਂ ਆਪਾਂ ਟਰੇਆਂ ਲੈ ਸਕਦੇ ਹਾਂ। ਇਹ ਚੀਜ਼ਾਂ ਨੂੰ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਇਹ ਆਪਾਂ ਲਾਉਣੀ ਆ। ਇਹਨਾਂ ਤੋਂ ਬਿਨਾਂ ਸਿੱਧੀ ਆਪਾਂ ਜ਼ਮੀਨ ਦੇ ਵਿੱਚ ਇਹਦੀ ਬਿਜਾਈ ਜਿਹੜੀ ਉਹ ਨਹੀਂ ਕਰਨੀ ਜੀ।
ਕੱਦੂ ਆ, ਕੱਦੂ, ਤੋਰੀ, ਖੀਰਾ ਅਤੇ ਖਰਬੂਜਾ ਅਤੇ ਤਰਬੂਜ ਇਹ ਬਿਲਕੁਲ ਸਿੱਧੇ ਬੀਜਣੇ ਆ ਅਤੇ ਬੈਂਗਣ ਆ ਜਿਹੜਾ ਟਰੇ 'ਚ ਬੀਜੋ, ਇਹਦਾ ਨਰਸਰੀ ਬੈੱਡ ਬਣਾ ਕੇ। ਅਤੇ ਪਾਲੇ ਤੋਂ ਬਚਾਉਣ ਲਈ ਇਹਨੂੰ ਤੁਸੀਂ ਥੋੜ੍ਹਾ ਜਿਹਾ ਰਾਤ ਨੂੰ ਜਿਹੜਾ ਪਨੀਰੀ ਨੂੰ ਉਹ ਢੱਕ ਕੇ ਰੱਖੋ ਜੀ। ਕਿਸੇ ਪੋਲੀਥੀਨ ਨਾਲ ਢੱਕ ਦਿਓ ਜਾਂ ਕਿਸੇ ਪਲਾਸਟਿਕ ਸੀਟ ਨਾਲ ਜਾਂ ਬੋਰੇ ਨਾਲ, ਜੱਟ ਦੇ ਬੋਰੇ ਨਾਲ ਇਹਨੂੰ ਢੱਕ ਦਿਓ ਅਤੇ ਜਦੋਂ ਸਵੇਰੇ ਧੁੱਪ ਨਿਕਲੂਗੀ ਤਾਂ ਉਦੋਂ ਇਹਨਾਂ ਨੂੰ ਤੁਸੀਂ ਜਿਹੜਾ ਲਾਹ ਦਿਓ ਜੀ, ਤਾਂ ਕਿ ਧੁੱਪ ਦਾ ਜਿਹੜਾ ਪਾਣੀ ਇਹਨੂੰ ਆਪਾਂ ਸਿੱਧਾ ਨਹੀਂ ਦੇਣਾ ਗਾ, ਪਾਣੀ ਦਾ ਆਪਾਂ ਇਹਦੇ 'ਤੇ ਛਿੜਕਾਅ ਕਰਨਾ ਜੀ। ਅਤੇ ਜਿਹੜਾ ਇਹਨਾਂ ਦਾ ਜਰਮੀਨੇਸ਼ਨ ਦਾ ਟਾਈਮ ਆ, ਜਿਹੜੇ ਕੱਦੂ, ਤੋਰੀ, ਖੀਰਾ ਇਹ ਪੰਜ ਤੋਂ ਸੱਤ ਦਿਨਾਂ 'ਚ ਉੱਗਰੇ ਆਉਂਦੇ ਆ ਜੀ, ਇਹਨਾਂ ਦਾ ਜਰਮੀਨੇਸ਼ਨ ਹੋ ਜਾਂਦਾ। ਕੱਦੂ, ਤੋਰੀ, ਖੀਰਾ ਇਹ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਇਹਨਾਂ ਦੀ ਜਰਮੀਨੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜਾ ਖਰਬੂਜਾ ਅਤੇ ਤਰਬੂਜ ਆ, ਇਹ ਛੇ ਤੋਂ ਅੱਠ ਦਿਨਾਂ ਦੇ ਵਿੱਚ ਜਰਮੀਨੇਸ਼ਨ ਹੋ ਜਾਂਦੇ ਆ, ਉੱਗਣਾ ਸ਼ੁਰੂ ਕਰ ਦਿੰਦੇ ਆ। ਅਤੇ ਜਿਹੜੇ ਬੈਂਗਣ ਆ ਜੀ, ਅੱਠ ਤੋਂ ਬਾਰਾਂ ਦਿਨਾਂ ਦੇ ਵਿੱਚ ਜਿਹੜੇ ਉੱਗਣਾ ਸ਼ੁਰੂ ਕਰ ਦਿੰਦੇ ਆ। ਪਨੀਰੀ ਨੂੰ ਕਦੇ ਵੀ ਸਿੱਧਾ ਪਾਣੀ ਨਾ ਲਾਓ। ਪਨੀਰੀ ਨੂੰ ਸਦਾ ਹਮੇਸ਼ਾ ਪਾਣੀ ਦਾ ਜਿਹੜਾ ਛਿੜਕਾਅ ਫੁਹਾਰਾ ਸਿਸਟਮ ਦੇ ਨਾਲ ਜਾਂ ਕਿਸੇ ਫੁਹਾਰੇ ਵਾਲੀ ਬਾਲਟੀ ਬੂਲਟੀ ਲੈ ਕੇ ਉਹਦੇ ਨਾਲ ਪਾਣੀ ਛਿੜਕਣਾ ਚਾਹੀਦਾ। ਇਹਨੂੰ ਜਾਂ ਢੋਲੀ ਨਾਲ ਸਪਰੇਅ ਕਰ ਦੇਣੀ ਚਾਹੀਦੀ ਹੈ ਜੀ, ਇਹਨੂੰ ਸਿੱਧਾ ਪਾਣੀ ਜਿਹੜਾ ਨਹੀਂ ਦੇਣਾ ਚਾਹੀਦਾ। ਤਿੰਨ ਤੋਂ ਚਾਰ ਅਸਲੀ ਪੱਤੇ ਜਦੋਂ ਆ ਜਾਣ, ਉਦੋਂ ਪਨੀਰੀ ਇਹ ਪੱਚੀ ਤੋਂ ਤੀਹਾਂ ਦਿਨਾਂ ਦੀ ਹੋ ਜਾਂਦੀ ਹੈ ਅਤੇ ਉਸ ਟਾਈਮ 'ਤੇ ਇਹਦੀ ਜੜ੍ਹ ਵੀ ਮਜ਼ਬੂਤ ਹੋ ਜਾਂਦੀ ਆ। ਉਸ ਟਾਈਮ 'ਤੇ ਆਪਾਂ ਇਹਨੂੰ ਜਿਹੜਾ ਲਿਆ ਕੇ ਆਪਾਂ ਦੂਜੇ ਥਾਂ 'ਤੇ ਬੀਜ ਸਕਦੇ ਹਾਂ ਅਤੇ ਇਹਨੂੰ ਆਪਾਂ ਸੇਲ ਕਰ ਸਕਦੇ ਹਾਂ, ਜਿਹਦੇ ਤੋਂ ਆਪਾਂ ਕਾਫੀ ਮੁਨਾਫਾ ਜਿਹਦਾ ਕਮਾ ਸਕਦੇ ਹਾਂ। ਆਮ ਗਲਤੀਆਂ ਦੇ ਵਿੱਚੋਂ ਜਿਹੜਾ ਆਪਾਂ ਗਲਤ ਨਹੀਂ ਕਰਨਾ ਗਾ, ਜਿਹੜੀਆਂ ਗੱਲਾਂ ਦਾ ਆਪਾਂ ਧਿਆਨ ਕਰਨਾ ਵੀ ਜਿਹੜੀ ਨਹੀਂ ਕਰਨੀਆਂ, ਉਹ ਹੈ ਜੀ ਖੁੱਲ੍ਹੀ ਠੰਡਾ ਠੰਡੀ ਜਗ੍ਹਾ ਦੇ ਵਿੱਚ ਨਹੀਂ ਇਹਨੂੰ ਬੀਜਣਾ ਚਾਹੀਦਾ, ਸਿੱਧਾ ਸਿੱਧਾ ਜ਼ਮੀਨ 'ਚ ਨਹੀਂ ਰੋਪਣਾ ਚਾਹੀਦਾ। ਇਹਨੂੰ ਹਮੇਸ਼ਾ ਲਿਫਾਫਿਆਂ 'ਚ ਜਾਂ ਗਮਲਿਆਂ 'ਚ ਜਾਂ ਟਰੇਆਂ 'ਚ ਹੀ ਬੀਜਣਾ ਚਾਹੀਦਾ। ਇਹਦੇ ਵਿੱਚ ਤਾਜ਼ਾ ਗੋਬਰ ਆ ਜਿਹੜਾ ਉਹ ਉਹਦੀ ਵਰਤੋਂ ਨਹੀਂ ਕਰਨੀ ਚਾਹੀਦੀ। ਅਤੇ ਇਹ ਖਾਸ ਟਿਪਸ ਆ ਜਿਹੜੀ ਖਾਸ ਕਿਸਾਨਾਂ ਲਈ ਹੈ ਜੀ। ਜੇ ਜਨਵਰੀ ਮਹੀਨੇ 'ਚ ਪਨੀਰ ਤਿਆਰ ਕਰਨੀ ਹੈ ਤਾਂ ਤੁਸੀਂ ਇਹਦੇ ਨਾਲ ਜਿਹੜੀ ਫਸਲ ਆ ਅਗਲੀ ਸਬਜ਼ੀਆਂ ਦੀ ਉਹ ਛੇਤੀ ਆਊਗੀ ਅਤੇ ਜਿਹੜਾ ਸਾਡਾ ਮੁਨਾਫਾ ਉਹ ਵੱਧ ਜੂਗਾ। ਇਹ ਸੀਗੀ ਜੀ ਅੱਜ ਦੀ ਜਾਣਕਾਰੀ ਵੀ ਥੋੜ੍ਹੀ ਜਗ੍ਹਾ ਦੇ ਵਿੱਚੋਂ ਵੱਧ ਮੁਨਾਫਾ ਲੈਣਾ ਅਤੇ ਕਿਹੜੇ ਤਰੀਕੇ ਨਾਲ ਲੈਣਾ ਅਤੇ ਕਿਹੜੀਆਂ ਸਬਜ਼ੀਆਂ ਦੀ ਆਪਾਂ ਪਨੀਰੀ ਬੀਜ ਸਕਦੇ ਹਾਂ, ਉਹਦੇ ਉੱਤੇ ਗੱਲਬਾਤ ਕੀਤੀ ਹੈ। ਅਤੇ ਆਪਣੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ, ਅਤੇ ਤਾਂ ਕਿ ਜਿਹੜਾ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਅਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ ਜੀ। ਚਲੋ ਜੀ, ਮਿਲਦੇ ਆ ਕਿਸੇ ਹੋਰ ਵਿਸ਼ੇ ਦੇ ਉੱਤੇ ਕਿਸੇ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ।